NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਡੀਐਮਸੀ ਅਤੇ ਐਚ ਨੇ ਅੱਜ ਆਪਣੇ ਅਤੀ ਆਧੁਨਿਕ ਆਰਥੋਪੈਡਿਕ ਇਲਾਜ ਦੇ ਹਿੱਸੇ ਵਜੋਂ ਜੁਆਇੰਟ ਰਿਪਲੇਸਮੈਂਟ ਸਰਜਰੀ ਲਈ ਅਤੀ ਆਧੁਨਿਕ ਵੈਲਿਸ ਆਰਥੋਪੈਡਿਕ ਰੋਬੋਟ ਲਾਂਚ ਕੀਤਾ। ਇਹ ਨਵੀਨਤਮ ਤਕਨੀਕ ਸੰਯੁਕਤ ਸਮੱਸਿਆਵਾਂ ਤੋਂ ਪੀੜਤ ਮਰੀਜ਼ਾਂ ਲਈ ਸ਼ੁੱਧਤਾ, ਘੱਟ ਰਿਕਵਰੀ ਸਮਾਂ ਤੇ ਬਿਹਤਰ ਨਤੀਜੇ ਪੇਸ਼ ਕਰਦੀ ਹੈ। ਉਦਘਾਟਨੀ ਸਮਾਰੋਹ ਅੱਜ Neuro Ortho Operation Theatre Complex ਵਿਖੇ ਹੋਇਆ। ਸਮਾਗਮ ਦੇ ਮੁੱਖ ਮਹਿਮਾਨ ਡੀਐਮਸੀ ਐਂਡ ਐਚ ਮੈਨੇਜਿੰਗ ਸੁਸਾਇਟੀ ਦੇ ਸਕੱਤਰ ਸ਼੍ਰੀ ਵਿਪਨ ਗੁਪਤਾ ਸਨ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸ਼੍ਰੀ ਮੁਕੇਸ਼ ਵਰਮਾ, ਖਜ਼ਾਨਚੀ, DMC and H Managing Society, Principal Doctor GS Wander, Dean Academic Doctor Sandeep Kaushal, Medical Superintendent Doctor Sandeep Sharma ਅਤੇ ਡਾਕਟਰ ਅਸ਼ਵਨੀ ਕੇ ਚੌਧਰੀ ਅਤੇ ਡਾਕਟਰ ਵਿਸ਼ਵ ਮੋਹਨ, ਮੁੱਖ cardiologist, hero DMC heart institute. ਇਸ ਮੌਕੇ ਆਰਥੋਪੈਡਿਕਸ ਵਿਭਾਗ ਦੇ ਸਾਰੇ ਫੈਕਲਟੀ ਮੈਂਬਰ ਵੀ ਹਾਜ਼ਰ ਸਨ। ਆਪਣੇ ਸੰਦੇਸ਼ ਵਿੱਚ ਸ਼੍ਰੀ ਵਿਪਨ ਗੁਪਤਾ, ਸਕੱਤਰ ਡੀਐਮਸੀ ਐਂਡ ਐਚ ਮੈਨੇਜਿੰਗ ਸੁਸਾਇਟੀ ਨੇ ਆਰਥੋਪੈਡਿਕਸ ਵਿਭਾਗ ਨੂੰ ਉਹਨਾਂ ਦੇ ਅਭਿਆਸਾਂ ਵਿੱਚ ਇਸ ਨਵੀਨਤਮ ਟੈਕਨੋਲੋਜੀ ਨੂੰ ਸ਼ਾਮਲ ਕਰਨ ਲਈ ਵਧਾਈ ਦਿੱਤੀ ਅਤੇ ਉਜਾਗਰ ਕੀਤਾ ਕਿ ਡੀਐਮਸੀ ਅਤੇ ਐਚ ਹਮੇਸ਼ਾ ਆਪਣੇ ਮਰੀਜ਼ਾਂ ਨੂੰ ਵਧੀਆ ਡਾਕਟਰੀ ਇਲਾਜ ਪ੍ਰਦਾਨ ਕਰਨ ਲਈ ਵਚਨਬੱਧ ਹੈ, ਕਿਉਂਕਿ ਇਹ ਨਵਾਂ ਜੋੜ ਮਰੀਜ਼ਾਂ ਦੀ ਦੇਖਭਾਲ ਦੀ ਗੁਣਵੱਤਾ ਵਿੱਚ ਸੁਧਾਰ ਕਰਨ ਵਿੱਚ ਮਦਦ ਕਰੇਗਾ। ਡਾਕਟਰ ਜੀਐਸ ਵਾਂਡਰ, ਪ੍ਰਿੰਸੀਪਲ ਡੀਐਮਸੀ ਐਂਡ ਐਚ ਨੇ ਕਿਹਾ ਕਿ ਡੀਐਮਸੀ ਐਂਡ ਐਚ ਵਿਖੇ ਰੋਬੋਟਿਕ ਜੁਆਇੰਟ ਰਿਪਲੇਸਮੈਂਟ ਸਰਜਰੀ ਦੀ ਸ਼ੁਰੂਆਤ ਨੇ ਵਧੀਆ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸਾਡੀ ਵਚਨਬੱਧਤਾ ਨੂੰ ਮਜ਼ਬੂਤ ਕੀਤਾ ਹੈ ਅਤੇ ਉਹਨਾਂ ਨੇ ਰੋਬੋਟਿਕ ਸਹਾਇਤਾ ਪ੍ਰਾਪਤ ਪ੍ਰਕਿਰਿਆਵਾਂ ਵਿੱਚ ਆਰਥੋਪੈਡਿਕਸ ਸਰਜਨਾਂ ਦੀ ਟੀਮ ਨੂੰ ਇੱਕ ਉੱਨਤ ਸਿਖਲਾਈ ਦਿੱਤੀ ਹੈ। ਡਾਕਟਰ ਰਜਨੀਸ਼ ਗਰਗ, ਪ੍ਰੋਫੈਸਰ ਅਤੇ ਆਰਥੋਪੈਡਿਕਸ ਵਿਭਾਗ ਦੇ ਮੁਖੀ, ਡੀਐਮਸੀ ਐਂਡ ਐਚ ਨੇ ਆਪਣਾ ਉਤਸ਼ਾਹ ਪ੍ਰਗਟ ਕੀਤਾ ਤੇ ਕਿਹਾ ਕਿ robotic system real time 3D visualization ਪ੍ਰਦਾਨ ਕਰਦਾ ਹੈ, ਜਿਸ ਨਾਲ ਸਰਜਨਾਂ ਨੂੰ ਸਰਜਰੀ ਦੌਰਾਨ ਯੋਜਨਾ ਬਣਾਉਣ ਅਤੇ ਲਾਗੂ ਕਰਨ ਦੀ ਆਗਿਆ ਮਿਲਦੀ ਹੈ। ਰੋਬੋਟ ਇੱਕ ਗਾਈਡ ਵਜੋਂ ਕੰਮ ਕਰਦਾ ਹੈ। ਇਹ ਯਕੀਨੀ ਬਣਾਉਂਦਾ ਹੈ ਕਿ ਕੱਟ ਅਤੇ ਰਿਪਲੇਸਮੈਂਟ ਸ਼ੁੱਧਤਾ ਨਾਲ ਕੀਤੇ ਗਏ ਹਨ। ਇਸ ਤੋਂ ਇਲਾਵਾ ਡਾਕਟਰ ਗਰਗ ਨੇ ਦੱਸਿਆ ਕਿ ਰੋਬੋਟਿਕ ਜੁਆਇੰਟ ਰਿਪਲੇਸਮੈਂਟ ਪੇਚੀਦਗੀਆਂ ਦੇ ਜੋਖਮ ਨੂੰ ਘੱਟ ਕਰਨ ਵਿੱਚ ਮਦਦ ਕਰਦਾ ਹੈ ਅਤੇ ਵਧੇਰੇ ਸਹੀ ਨਤੀਜੇ ਯਕੀਨੀ ਬਣਾਉਂਦਾ ਹੈ।
ਨਵੀਂ ਪ੍ਰਾਪਤ ਕੀਤੀ ਰੋਬੋਟਿਕ ਜੁਆਇੰਟ ਰਿਪਲੇਸਮੈਂਟ ਸਰਜਰੀ ਬਾਰੇ ਜਾਣਕਾਰੀ ਦਿੰਦੇ ਡਾਕਟਰ ਹਰਪਾਲ ਸਿੰਘ, ਡਾਕਟਰ ਦੀਪਕ ਜੈਨ ਅਤੇ ਡਾਕਟਰ ਪੰਕਜ ਮਹਿੰਦਰਾ, ਪ੍ਰੋਫੈਸਰ ਡਾਕਟਰ ਅਨੁਭਵ ਸ਼ਰਮਾ, ਡਾਕਟਰ ਤਾਰਿਕ ਧਾਮੀ ਅਤੇ ਡਾਕਟਰ ਸੱਜਲ ਮੈਂਗੀ, ਸਹਾਇਕ ਪ੍ਰੋਫੈਸਰ ਨੇ ਇਸ ਨਵੀਨਤਮ ਤਕਨੀਕ ਦੀ ਸ਼ੁਰੂਆਤ ਬਾਰੇ ਦੱਸਿਆ, ਸਾਡੇ ਵਿਭਾਗ ਲਈ ਇੱਕ ਮਹੱਤਵਪੂਰਨ ਮੀਲ ਪੱਥਰ ਦੀ ਨਿਸ਼ਾਨਦੇਹੀ ਕਰਦਾ ਹੈ।